ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਧ ਸੰਗਤ, ਮੈਂ ਬੀਰੂ ਦੀਆਂ ਗੱਲਾਂ ਸੁਣਦਾ ਸੁਣਦਾ, ਲਿਖਾਰੀ ਕਹਿੰਦਾ ਕਹਿੰਦਾ ਮੈਂ ਬਿੱਲੂ ਬੀਰੂ ਦੀਆਂ ਗੱਲਾਂ ਸੁਣਦਾ ਸੁਣਦਾ ਬੱਸ ਬੈਠ ਗਿਆ। ਉਸ ਦੀਆਂ ਗੱਲਾਂ ਸੁਣ ਕੇ ਮੈਂ ਤਣਾਅਗ੍ਰਸਤ ਹੋ ਗਿਆ ਅਤੇ ਸਦਾਈਪੁਣੇ ਵਿੱਚ ਇਹੀ ਸੋਚ ਰਿਹਾ ਸਾਂ ਕਿ ਵਾਰਸ ਸ਼ਾਹ ਐਵੇਂ ਝੂਠ ਝੂਠ ਬੋਲੀ ਜਾਂਦਾ, ਜਾਂ ਹੋ ਸਕਦਾ ਉਹ ਜ਼ਮਾਨੇ ਵਿੱਚ ਭਰਾਵਾਂ ਤੋਂ ਜਾਨ ਵਾਰਨ ਵਾਲੇ ਭਰਾ ਹੁੰਦੇ ਹੋਣ, ਪਰ ਮੈਨੂੰ ਯਕੀਨ ਨਹੀਂ ਆ ਰਿਹਾ। ਹੁਣ ਉਹ ਕੀ ਲਿਖਦਾ ਲਿਖਾਰੀ, ਕਹਿੰਦਾ ਕਹਿੰਦਾ ਮਜ਼ਦੂਰ ਗੇਟ ਦੇ ਬਾਹਰ ਖੜ੍ਹਾ ਸੀ ਸਰਦਾਰ ਜੀ। ਵੱਡੇ ਭਾ ਨੇ ਭੇਜਿਆ, ਕਹਿੰਦਾ ਜੀ ਗੇਟ ਸਾਫ਼ ਕਰਨਾ, ਬੜਾ ਘਾਹ ਫੂਸ ਉੱਗਿਆ ਹੋਇਆ ਏ। ਇੱਕਦਮ ਮੇਰੇ ਦਿਮਾਗ ਵਿੱਚ ਆਇਆ ਕਿ ਮੇਰਾ ਮਾਲਕ ਮਕਾਨ ਅਮਰੀਕਾ ਤੋਂ ਆ ਰਿਹਾ ਸੀ ਅਤੇ ਉਸ ਨੂੰ ਹਰਿਆ ਭਰਿਆ ਘਾਹ ਪਸੰਦ ਨਹੀਂ ਸੀ। ਮੈਨੂੰ ਨਾ ਚਾਹੁੰਦਿਆਂ ਵੀ ਗੇਟ ਦਾ ਘਾਹ ਸਾਫ਼ ਕਰਵਾਉਣਾ ਹੀ ਪੈਣਾ ਸੀ। ਮੈਂ ਬੜੀ ਦਿਲਚਸਪੀ ਦੇ ਨਾਲ ਉਸ ਨੂੰ ਪੈਸੇ ਪੁੱਛੇ, ਪਰ ਉਸਨੇ ਬੜੀ ਅਪਣੱਤ ਨਾਲ ਕਿਹਾ, ਕੋਈ ਗੱਲ ਨਹੀਂ ਸਰਦਾਰ ਜੀ, ਆਪਣਾ ਹੀ ਘਰ ਏ। ਕੋਈ ਨਹੀਂ, ਕਹਿੰਦਾ ਆਪਣਾ ਹੀ ਘਰ ਆ ਉਹ, ਬੇਸੰਸਰੋ, ਕਿਉਂਕਿ ਉਹਦੇ ਭਰਾ ਦਾ ਘਰ ਸੀ ਨਾ ਜਿਹੜਾ ਬਾਹਰ ਅਮਰੀਕਾ 'ਚ ਗਿਆ ਸੀ। ਬੜੀ ਮਿਹਨਤ ਨਾਲ ਉਹ ਘਰ ਘਾਹ ਵੱਢ ਰਿਹਾ ਸੀ। ਦਾਤੀ ਕਹੀ ਉਹ ਪਿੱਛੋਂ ਲੈ ਕੇ ਆਇਆ ਸੀ। ਕੀ ਨਾਂ ਏ ਤੇਰਾ? ਉਹ ਕਹਿੰਦਾ, ਕੀ ਨਾਂ ਏ ਤੇਰਾ? ਮੈਂ ਚਾਹ ਦਾ ਗਲਾਸ ਫੜਾਉਂਦਿਆਂ ਕਿਹਾ, ਉਹ ਬਾਈ ਆਦਾ ਜਿਹੜਾ ਜਿਹਨੇ ਉਹਨੂੰ ਘਾਹ ਨੂੰ ਕਿਹਾ ਸੀ ਬੀਰੂ ਨੂੰ। ਬੀਰੂ ਬੀਰੂ ਮਾਂ ਨੇ ਰੱਖਿਆ ਸੀ। ਕਿੰਨੇ ਬੱਚੇ ਨੇ ਤੇਰੇ? ਜੀ ਦੋ ਦੋ ਕੁੜੀਆਂ ਸੀ, ਛੋਟੀ ਉਮਰ ਹੀ ਵਿਆਹ ਵਿਆਹ ਦਿੱਤੀਆਂ। ਹੁਣ ਮੈਂ ਤਾਂ ਮੈਂ ਅਤੇ ਮਾਂ ਦੋਵੇਂ ਹੀ ਰਹਿੰਦੇ ਹਾਂ। ਮੈਂ ਅਤੇ ਮੇਰੀ ਮਾਂ, ਬੀਰੂ ਕਹਿੰਦਾ ਅਸੀਂ ਦੋਨੇ ਹੀ ਰਹਿੰਦੇ ਹਾਂ। ਅਤੇ ਰਿਕਸ਼ਾ ਚਲਾਉਣ ਤੋਂ ਇਲਾਵਾ ਹੋਰ ਕੀ ਕਰਦਾ? ਉਹ ਰਿਕਸ਼ਾ ਚਲਾਉਂਦਾ ਸੀ ਬੀਰੂ। ਜੀ ਸਿਆਲ ਨੂੰ ਕਮਾਦ ਬਤ ਜਿਹੜੇ ਕਮਾਦ ਕਮੂਦ ਆ ਉਹ ਘੜਦੇ ਆ। ਪਿੰਡਾਂ ਵਿੱਚ ਜਿਹੜਾ ਕੰਮ ਹੁੰਦਾ, ਝੋਨਾ ਝਾਨਾ ਝਾੜਨਾ ਲਾਉਣਾ, ਜੋ ਵੀ ਪਿੰਡਾਂ 'ਚ ਕੰਮ ਹੁੰਦਾ ਉਹ ਕਰ ਲੈਂਦੇ ਹਾਂ। ਖਾਣ ਪੀਣ ਤੋਂ ਮਤਲਬ ਕੋਈ ਖਾਸ ਮਤਲਬ ਨਹੀਂ ਜੀ। ਦਾਰੂ ਮੈਂ ਦੇਸੀ ਪੀਂਦਾ, ਘਰ ਦੀ ਕੱਢੀ। ਆਪਣੀ ਝੁੰਗੀ ਤੋਂ ਜਿੰਨਾ ਗੁੜ ਹੁੰਦਾ, ਕੁਝ ਕੁ ਮਾਂ ਕੁੜੀਆਂ ਨੂੰ ਭੇਜ ਦਿੰਦਾ, ਕੁਛ ਤਾਂ ਮੈਂ ਆਪਦੀਆਂ ਕੁੜੀਆਂ ਨੂੰ ਭੇਜ ਦਿੰਦਾ, ਕੁਛ ਮਾਂ ਨੂੰ ਦੇ ਦਿੰਦਾ, ਬਾਕੀ ਮੈਂ ਗੁੜ ਗੁੜ ਪਾ ਕੇ ਦਾਰੂ ਬਣਾ ਕੇ ਮੈਂ ਆਪਦੀ ਘਰ ਦੀ ਕੱਢ ਕੇ ਪੀਂਦਾ। ਬੀਰੂ ਆਂਹਦਾ ਜਾਣੀ। ਹੁਣ ਸਾਧ ਸੰਗਤ, ਬੀਰੂ ਦੇ ਦੋ ਭਰਾ, ਇੱਕ ਤਾਂ ਬੜਾ ਫਾਈਨੈਂਸਰ ਦੇ ਵਿੱਚ ਲੱਗਿਆ ਹੋਇਆ, ਇੱਕ ਅਮਰੀਕਾ ਗਿਆ ਹੋਇਆ। ਆਪ ਉਹ ਵਿਚਾਰਾ ਤੀਜਾ ਜਿਹੜਾ ਭਰਾ ਉਹ ਰਕਸ਼ਾ ਚਲਾਉਂਦਾ। ਉਹ ਕਹਿੰਦਾ ਵੀ ਦੇਖੋ, ਇਹ ਕਹਾਣੀ ਸੁਣਿਓ ਸਿਰੇ ਤੋਂ ਸਿਰੇ ਤੱਕ। ਉਹ ਕਹਿੰਦਾ ਭੇਜ ਦਿੰਦਾ, ਕੁਝ ਆਪ ਰੱਖ ਲੈਂਦਾ, ਜਿੰਨਾ ਬਚਦਾ ਉਸ ਦੀ ਮੈਂ ਦਾਰੂ ਕੱਢ ਲੈਂਦਾ, ਉਸੇ ਨਾਲ ਸਾਰਾ ਸਾਲ ਨਿਕਲ ਜਾਂਦਾ। ਕਬੀਲਦਾਰੀ ਤੁਰੀ ਜਾਂਦੀ ਹੈ। ਗੱਲਾਂ ਬਾਤਾਂ ਕਰਦਿਆਂ ਉਸਨੇ ਚਾਹ ਪੀ ਲਈ ਸੀ ਬੀਰੂ ਨੇ। ਲਓ ਸਰਦਾਰ ਜੀ, ਹੋ ਗਿਆ ਸਾਫ਼ ਤੁਹਾਡਾ ਗੇਟ, ਕੋਈ ਘਾਟ ਹੈ ਤਾਂ ਦੱਸੋ, ਮੈਂ ਚੱਲਦਾ ਜੀ। ਮੇਰੇ ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਉਸਨੇ ਪੈਸੇ ਨਹੀਂ ਲਏ, ਬੀਰੂ ਨੇ ਪੈਸੇ ਨਹੀਂ ਲਏ ਉਹ ਬਾਈ ਤੋਂ। ਪਹਿਲੇ ਤਾਂ ਮੈਂ ਕਾਫੀ ਹੈਰਾਨ ਸਾਂ ਵੀ ਇਹਨੇ ਪੈਸੇ ਕਾਹਤੋਂ ਨਹੀਂ ਲਏ। ਫਿਰ ਮੈਂ ਦਿਮਾਗ 'ਚ ਆਇਆ ਕਿ ਆਪੇ ਪਿੱਛੋਂ ਲੈ ਲੈ, ਫੇਰ ਲੈ ਲੂਗਾ ਯਾਰ, ਐਡੀ ਕਿਹੜੇ ਕਿਤੇ ਤਾਂ ਮੁੜ ਗਿਆ ਵੀ ਫੇਰ ਲੈ ਲੂਗਾ। ਹੁਣ ਮਕਾਨ ਮਾਲਕ ਘਰੋਂ ਬਾਹਰੋਂ ਸਫਾਈ ਤੋਂ ਕਾਫੀ ਖੁਸ਼ ਸੀ। ਮੈਂ ਉਸ ਨੂੰ ਦੱਸਿਆ ਸੀ ਕਿ ਬੀਰੂ ਤੁਹਾਡੇ ਪਿੱਛੋਂ ਹੀ ਆਇਆ ਸੀ, ਬੰਦਾ ਕਾਫੀ ਬ- ਰੰਗੀਲਾ ਤੇ ਲੱਗਿਆ, ਮੈਨੂੰ ਰੰਗੀਲਾ ਲੱਗਿਆ। ਮੈਨੂੰ ਉਸਨੇ ਮੇਰੇ ਤੋਂ ਕੋਈ ਪੈਸਾ ਨਹੀਂ ਲਿਆ। ਮੈਂ ਆਪਣੇ ਮਕਾਨ ਮਾਲਕ ਨੂੰ ਬੜਾ ਹੁੱਬ ਕੇ ਦੱਸਿਆ, ਪਰ ਉਹ ਇਸ ਮੁੱਦੇ 'ਤੇ ਬਿਲਕੁਲ ਹੀ ਅਬੋਲਿਆ ਬੋਲਿਆ ਨਹੀਂ। ਉਸ ਦਾ ਕੋਈ ਪ੍ਰਤੀਕਰਮ ਨਹੀਂ ਸੀ ਆਇਆ। ਜਦੋਂ ਕਿ ਬਾਹਰੋਂ ਆਏ ਲੋਕ ਆਪਣੇ ਪਿੰਡ ਦੇ ਲੋਕਾਂ ਪ੍ਰਤੀ ਜਾਣਨ ਲਈ ਬੜੇ ਉਤਸੁਕ ਰਹਿੰਦੇ। ਉਹ ਕਿਉਂ ਨਹੀਂ ਸੀ ਬੋਲਦਾ? ਕਿਉਂਕਿ ਬੀਰੂ ਉਹਦਾ ਭਰਾ ਸੀ ਜਿਹੜਾ ਘਾਹ ਦੀ ਸਫਾਈ ਕਰਦਾ। ਉਹ ਦੱਸ ਰਿਹਾ, ਜਿਹੜਾ ਉੱਥੇ ਮਾਲਕ ਕਰਾਉਂਦਾ ਸੀ ਕੰਮ, ਜਿਵੇਂ ਆਪਾਂ ਕਿਸੇ ਤੋਂ ਕਰਵਾ ਲਈਏ, ਉਹ ਉਹਨੂੰ ਦੱਸਦਾ ਸੀ ਵੀ ਉਹਨੇ ਪੈਸੇ ਨਹੀਂ ਲਏ, ਉਹ ਆਏਂ ਆ, ਉਹ ਆਏਂ ਆ, ਬੜਾ ਸੋਹਣਾ। ਉਹਨੂੰ ਪਤਾ ਵੀ ਮੇਰਾ ਭਰਾ, ਉਹ ਗੱਲ ਹੀ ਨਹੀਂ ਕੋਈ ਕਰਦਾ। ਅੱਜ ਕੱਲ੍ਹ ਦੇਖ ਲੈ ਫਿਰ ਬਾਹਰਲੇ ਹੱਥ ਵੀ ਭਰਾ ਕੀ ਕਰਦੇ ਆ। ਮੈਂ ਬੱਸ ਸਟੈਂਡ ਨੂੰ ਜਾਣ ਲਈ ਖੜ੍ਹਾ ਹੀ ਹੋਇਆ ਕਿ ਪਿੱਛੋਂ ਆਵਾਜ਼ ਆਈ, ਕਿੱਧਰ ਨੂੰ ਸਰਦਾਰ ਜੀ? ਥੱਲੇ ਬੈਠੇ ਆਪਣੀ ਗੱਡੀ ਹਾਜ਼ਰ ਹੈ। ਬੀਰੂ ਬੜਾ ਖੁਸ਼ ਨਜ਼ਰ ਆ ਰਿਹਾ ਸੀ। ਮੇਰੀ ਹੁਣ ਉਸ ਨਾਲ ਕਾਫੀ ਸਾਂਝ ਹੋ ਗਈ ਸੀ। ਚਲਾ ਗਿਆ ਅਮਰੀਕਾ ਵਾਲਾ ਭਾ। ਉਹ ਬੀਰੂ ਨੂੰ ਨਾ ਉਸ ਬਾਈ ਨੂੰ ਕਹਿਣ ਲੱਗਿਆ, ਅਮਰੀਕਾ ਵਾਲਾ ਭਾ ਚਲਿਆ ਗਿਆ।
ਉਹ ਵਾਹਵਾ ਦਿਨ ਕੱਟ ਗਿਆ। ਇਸ ਵਾਰੀ ਤਾਂ ਜਦੋਂ ਆਉਂਦੇ ਛੇਤੀ ਹੀ ਪਰਤ ਪਰਤ ਜਾਂਦੇ ਆ। ਮੈਥੋਂ ਵੱਡਾ ਫਾਈਨੈਂਸਰ ਵਿੱਚ ਲੁਧਿਆਣੇ ਲੱਗਿਆ ਹੋਇਆ, ਉਸ ਤੋਂ ਵੱਡਾ ਹੀ ਅਮਰੀਕਾ ਵਾਲਾ ਵਾ। ਮੇਰੇ ਦੋ ਭਰਾ, ਇੱਕ ਫਾਈਨੈਂਸਰ 'ਚ ਲੱਗਿਆ ਜਿਹੜਾ, ਉਹ ਤੋਂ ਵੱਡਾ ਉਹ ਅਮਰੀਕਾ 'ਚ ਹੈ, ਅਤੇ ਮੈਂ ਹੀ ਰਕਸ਼ਾ ਚਲਾਉਂਦਾ, ਮੇਰੀ ਮਾਂ ਅਤੇ ਮੈਂ ਹਾਂ। ਕੁੜੀਆਂ ਮੇਰੀਆਂ ਵਿਆਹੀਆਂ ਹੋਈਆਂ, ਪ੍ਰਾਹੁਣੇ ਆਉਂਦੇ ਜਾਂਦੇ ਆ। ਕੀ ਕਿਹਾ ਵੀਰੂ? ਉਹ ਜਿਹੜਾ ਮਾਲਕ ਦਾ ਕੰਮ ਕਰਾਇਆ ਜਿਹਨੇ, ਉਹ ਕਹਿੰਦਾ, ਵੀਰੂ ਇਹ ਤੂੰ ਕੀ ਕਿਹਾ? ਕਹਿੰਦਾ ਮੈਨੂੰ ਉਸਦੇ ਬੋਲਾਂ ਤੋਂ ਇੱਕਦਮ ਝਟਕਾ ਲੱਗਿਆ ਵੀ ਯਾਰ ਤੇਰੇ ਤੇਰੇ ਦੋ ਭਰਾ ਬਾਹਰ ਹੈ, ਬੜੇ ਵਧੀਆ ਤਾਂ ਅਫਸਰ ਹੈ। ਮੈਂ ਕਿਹਾ ਕਿ ਮੇਰਾ ਵੱਡਾ ਭਰਾ ਫੈਂਸਰ ਆ ਲੁਧਿਆਣੇ। ਫੈਂਸਰ ਕੀ ਹੁੰਦਾ? ਕਹਿੰਦਾ ਮੈਂ ਵਿੱਚੋਂ ਟੋਕਿਆ, ਕਮਾਲ ਹੈ ਸਰਦਾਰ ਜੀ, ਆਹ ਜਿਹੜੇ ਪੰਦਰ੍ਹਵੀਂ ਸੋਲ੍ਹਵੀਂ ਜਮਾਤ ਨੂੰ ਪੜ੍ਹਾਉਂਦੇ ਆ ਅਤੇ ਅਮਰੀਕਾ ਵਾਲਾ ਉਸ ਤੋਂ ਵੱਡਾ ਏ, ਭੈਣ ਛੇਕੜਲੀ ਏ, ਉਹ ਆਪਣੇ ਹੀ ਸ਼ਹਿਰ ਵਿੱਚ ਵੱਡੀ ਮਾਸਟਰਨੀ ਲੱਗੀ ਹੈ, ਹੈੱਡ ਮਾਸਟਰਨੀ ਲੱਗੀ ਹੈ। ਵੀਰੂ ਏਡਾ ਵੱਡਾ ਝਟਕਾ ਦੇਵੇਗਾ, ਮੈਂ ਕਦੇ ਸੋਚ ਵੀ ਨਹੀਂ ਸੀ ਸਕਦਾ। ਇੱਕ ਭਰਾ ਅਮਰੀਕਾ ਵਿੱਚ ਵੱਸਦਾ ਰਸਦਾ ਸੀ, ਇੱਕ ਭਰਾ ਸਰਕਾਰੀ ਕਾਲਜ ਵਿੱਚ ਪ੍ਰੋਫੈਸਰ, ਭੈਣ ਤੇ ਉਸਦੀ ਸਰਕਾਰੀ ਅਧਿਆਪਕ। ਵੀਰੂ ਤੂੰ ਬਿਨਾਂ ਹੀ ਸਕਾ ਤੇ ਵੀਰੂ ਤੂੰ ਇਹਨਾਂ ਦਾ ਸਕਾ ਭਰਾ ਏ? ਮੈਂ ਕੱਚਾ ਜਿਹਾ ਹੁੰਦਿਆਂ ਪੁੱਛਿਆ। ਕਿਉਂ ਸਰਦਾਰ ਜੀ, ਮੈਨੂੰ ਰਿਕਸ਼ਾ ਚਲਾਉਂਦੇ ਵੇਖ ਕੇ ਯਕੀਨ ਨਹੀਂ ਆਇਆ? ਮੇਰੇ ਵੱਡੇ ਵੱਡੇ ਅਮੀਰ ਤੇ ਵਿਦੇਸ਼ੀ ਖਾਂ ਗਏ ਆ ਚੱਕਰ 'ਚ। ਮੈਂ ਇੱਕਦਮ ਪਰੇਸ਼ਾਨ ਹੋ ਰਿਹਾ ਸਾਂ। ਇੱਕ ਹੀ ਢਿੱਡੋਂ ਜਾਏ ਅਤੇ ਕਿਸਮਤਾਂ ਕਿੱਡੀਆਂ ਕਿੱਡੀਆਂ ਉਹਨਾਂ ਦੀਆਂ। ਹੁਣ ਇੰਨਾ ਵੱਡਾ ਫਰਕ। ਵੀਰੂ ਦਾ ਉਹ ਚਿਹਰਾ ਮੇਰੇ ਸਾਹਮਣੇ ਆ ਬਾਰ-ਬਾਰ ਘੁੰਮ ਰਿਹਾ ਸੀ, ਜਿਸ ਦਿਨ ਉਹ ਸਾਡੇ ਕਿਰਾਏ ਦੇ ਘਰ ਦਾ ਗੇਟ ਸਾਫ਼ ਕਰਕੇ ਗਿਆ ਸੀ। ਮੈਂ ਵੀ ਉਸ ਨੂੰ ਉਸੇ ਹੀ ਗਲਾਸ ਵਿੱਚ ਚਾਹ ਪਿਆਈ, ਗਲਾਸ ਵਿੱਚ ਚਾਹ ਪਿਆਈ ਜਿਹਨਾਂ 'ਚ ਆਪਾਂ ਗਰੀਬਾਂ ਨੂੰ ਪਿਆਉਂਦੇ ਹਾਂ, ਐਸਸੀ ਭਾਈ ਨੂੰ ਪਿਆਉਂਦੇ ਹਾਂ। ਉਹ ਬਾਈ ਕਹਿੰਦਾ ਤੇ ਸੀ ਉਹ ਜ਼ਿਮੀਂਦਾਰਾਂ ਦਾ ਮੁੰਡਾ, ਤਕੜਿਆਂ ਘਰ ਦਾ ਪਰਿਵਾਰ ਸੀ, ਪਰ ਚਲਾਉਂਦਾ ਰਿਕਸ਼ਾ ਸੀ ਕਿ ਉਹਦੇ 'ਤੇ ਗਰੀਬੀ ਸੀ। ਕਹਿੰਦਾ ਮੈਂ ਤਾਂ ਯਾਰ ਮੈਂ ਤਾਂ ਮੇਰੇ ਤਾਂ ਘਰ ਵਾਲੀ ਨੇ ਚਾਹ ਵੀ ਤੈਨੂੰ ਉਸੇ ਗਲਾਸ 'ਚ ਪਿਆਤੀ ਜਿਹਦੇ 'ਚ ਆਪਾਂ ਗਰੀਬ ਲੋਕਾਂ ਨੂੰ ਪਿਆਉਂਦੇ ਹਾਂ, ਅਤੇ ਤੂੰ ਤਾਂ ਯਾਰ ਐਡਾ ਵੱਡਾ ਸੀਗਾ। ਉਸਨੇ ਉਸੇ ਗਲਾ ਗਲਾਸ ਵਿੱਚ ਚਾਹ ਪਿਆ ਦਿੱਤੀ ਸੀ ਜਿਹੜਾ ਘਰਵਾਲੀ ਨੇ ਵਿਸ਼ੇਸ਼ ਰੂਪ ਵਿੱਚ ਮਜ਼ਦੂਰਾਂ ਵਾਸਤੇ ਰੱਖਿਆ ਸੀ। ਮੈਨੂੰ ਤਾਂ ਹੁਣ ਸਮਝ ਆਈ ਸੀ ਕਿ ਉਸਨੇ ਮਜ਼ਦੂਰੀ ਦੇ ਪੈਸੇ ਕਿਉਂ ਨਹੀਂ ਲਏ। ਕਹਿੰਦਾ ਉਹ ਜ਼ਿਮੀਂਦਾਰਾਂ ਦਾ ਪੁੱਤ ਸੀ, ਉਹਨੇ ਤਾਂ ਨਹੀਂ ਪੈਸੇ ਲਏ ਯਾਰ ਮੈਥੋਂ। ਵਾਹਿਗੁਰੂ।
ਤੇ ਉਸਨੇ ਇਸ ਘਰ ਨੂੰ ਆਪਣਾ ਹੀ ਘਰ ਦੱਸਿਆ ਸੀ, ਕਿਉਂਕਿ ਉਹ ਜਿਹੜੇ ਬਾਹਰੋਂ ਪੈਸੇ ਘੱਲਦੇ ਸੀ ਉਹਨਾਂ ਦੇ ਪੈਸੇ ਨਾਲ ਜ਼ਮੀਨ ਇਹਨਾਂ ਦੀ ਤਿੰਨਾਂ ਦੀ ਸਾਂਝੀ ਸੀ, ਘਰ ਉਹਦੇ ਵਿੱਚ ਪਾਇਆ ਸੀ ਅਤੇ ਮਾਂ ਪਾਸੇ ਇਹਦੇ ਨਾਲ ਰਹਿੰਦੀ ਸੀ। ਇੰਨਾ ਵੱਡਾ ਪਾੜਾ ਅਤੇ ਫਰਕ ਅਤੇ ਉਸਦੇ ਭਰਾਵਾਂ ਵਿੱਚ ਗੱਲ ਬਿਲਕੁਲ ਅਤਕਥਨੀ ਜਿਹੀ ਲੱਗਦੀ ਆ, ਸੱਚ ਨਹੀਂ ਆਉਂਦਾ ਇਹ ਗੱਲ ਦਾ। ਉਹ ਕਹਿੰਦਾ ਲਿਖਾਰੀ ਕਹਿੰਦਾ ਸੱਚ ਨਹੀਂ ਆਉਂਦਾ ਵੀ ਯਾਰ ਇੱਕ ਭਰਾ ਅਮਰੀਕਾ 'ਚ ਹੋਵੇ, ਇੱਕ ਇੱਥੇ ਹੋਵੇ, ਵੱਡਾ ਇੱਕ ਮਾਸਟਰਨੀ ਭੈਣ ਮਾਸਟਰਨੀ ਹੋਵੇ, ਜਵਾਈ ਆਪਦੇ ਚੰਗੇ ਕੰਮ 'ਤੇ ਬੰਦਾ ਰਕਸ਼ਾ ਚਲਾਵੇ, ਯਾਰ ਇਹ ਕੀ ਗੱਲ? ਇਹ ਬੰਦੇ ਪੈਸੇ ਪੂਸੇ ਦੇਣ ਉਹਨੂੰ ਯਾਰ, ਆਪਦੇ ਭਰਾ ਨੂੰ ਪੈਸੇ ਦੇਣ ਅਤੇ ਤਕੜਾ ਰਹੇ ਉਹ ਵੀ। ਪਰ ਅੱਜ ਕੱਲ੍ਹ ਕਿਹੜਾ ਦਿੰਦਾ ਸਾਧ ਸੰਗਤ। ਹੁਣ ਉਹ ਸੀ ਅਤੇ ਸਰਦਾਰ ਜੀ ਖਾਸ ਬੱਸ ਸਟੈਂਡ ਆ ਗਿਆ, ਕਿੱਥੇ ਗੁੰਮ ਗਏ ਸੀ ਤੁਸੀਂ? ਨਾਲੇ ਜਿਹੜੇ ਮਕਾਨ ਵਿੱਚ ਤੁਸੀਂ ਰਹਿੰਦੇ ਹੋ ਉਹ ਬਾਪੂ ਦੀ ਕਮਾਈ ਦਾ ਬਣਿਆ? ਇਹ ਠੀਕ ਆ, ਉਸ ਵਿੱਚ ਅਮਰੀਕਾ ਵਾਲੇ ਨੇ ਫੈਂਸਰ ਨੇ ਪੈਸੇ ਲਾਏ ਆ, ਪਰ ਜ਼ਮੀਨ ਸਾਡੀ ਤਿੰਨਾਂ ਦੀ ਸਾਂਝੀ ਆ, ਮੇਰਾ ਵੀ ਹਿੱਸਾ ਉਹਦੇ ਵਿੱਚ। ਇਹ ਤਾਂ ਮੇਰੀ ਜ਼ਮੀਨ 'ਤੇ ਵੀ ਕਬਜ਼ਾ ਕਰੀ ਬੈਠੇ ਦੋਨੇ ਜਣੇ, ਕਿਉਂਕਿ ਤਕੜੇ ਆ ਉਹ, ਮੈਨੂੰ ਉਹ ਘਰ 'ਚ ਨਹੀਂ ਵੜਨ ਦਿੰਦੇ, ਕਬਜ਼ਾ ਕਰੀ ਬੈਠੇ ਆ। ਕਬਜ਼ਾ ਕਰੀ ਬੈਠੇ ਆ। ਹਾਂ, ਕਹਿੰਦਾ ਇਹ ਤਾਂ ਇਸ ਤਰ੍ਹਾਂ ਕਬਜ਼ਾ ਕਰੀ ਬੈਠੇ ਆ ਧੱਕੇ ਨਾਲ, ਪਰ ਉਹ ਜਿਵੇਂ ਕਹਿੰਦਾ ਨਾ ਅਮਰੀਕਾ ਵਾਲੇ ਦੀ ਅਮਰੀਕੀ ਨਾ ਇਹ ਇੱਥੇ ਹਾਂ ਗੁੰਮ ਗਏ ਸੀ ਅਤੇ ਹਿੱਸਾ ਵੀ ਮੇਰਾ ਵੀ, ਇਹ ਤਾਂ ਜ਼ਮੀਨ 'ਤੇ ਵੀ ਕਬਜ਼ਾ ਕਰੀ ਬੈਠੇ ਆ। ਮਾਂ ਕਹਿੰਦੀ ਏ ਇਹਨਾਂ ਨੂੰ ਪੈਸੇ ਹੀ ਦੇ ਦਿਓ, ਗਰੀਬ ਦੇ ਵਿਚਾਰਾ ਤਾਂ ਕਹਿ ਛੱਡਦਾ, ਅਗਲੀ ਵਾਰੀ ਦਿਓ। ਉਹ ਪਤਾ ਕੀ ਕਹਿੰਦੀ ਆ ਜਿਹੜੀ ਮਾਂ, ਉਹ ਕਹਿੰਦੀ ਆ ਵੀਰੂ ਨੂੰ ਪੈਸੇ ਦੇ ਦਿਓ ਥੋੜ੍ਹੇ ਬਹੁਤੇ। ਉਹ ਪਤਾ ਕੋਈ ਨਹੀਂ ਮਾਂ ਅਗਲੀ ਵਾਰੀ ਦੇ ਦਿਆਂਗੇ, ਅਗਲੀ ਵਾਰੀ। ਉਹ ਦੋਨੇ ਹੀ ਕਹਿ ਦਿੰਦੇ ਅਗਲੀ ਵਾਰੀ ਦੇ ਦਿਆਂਗੇ, ਅਗਲੀ ਵਾਰੀ ਦੇ ਦਿਆਂਗੇ। ਵਿਚਾਰੇ ਦੇ ਜਿਹੜੇ ਆ ਲਹਿ ਲੂਹ ਜਾਣਗੇ, ਜਿਹੜਾ ਕਰਜ਼ਾ ਕੁਰਜ਼ਾ ਚੜ੍ਹਿਆ ਹੈ ਨਿਬੇੜੂ। ਇੱਦਾਂ ਕਰਦੇ ਨੂੰ ਦਸ ਪੰਦਰਾਂ ਸਾਲ ਬੀਤ ਗਏ। ਜਦੋਂ ਆਉਂਦੇ ਨੇ ਭੈਣ ਨੂੰ ਵੀ ਟੁੱਕ ਪਾ ਜਾਂਦੇ ਨੇ, ਉਹ ਵੀ ਇਹਨਾਂ ਦੀ ਵੀ ਕਰਦੀ ਸੀ, ਕਿਉਂਕਿ ਉਹਨਾਂ ਨੂੰ ਉਹ ਵੀ ਤਕੜੀ ਸੀ ਘਰੋਂ, ਉਹਨੂੰ ਟੁੱਕ ਮੈਂ ਤੈਨੂੰ ਵੀ ਕੋਈ ਨਹੀਂ ਭੈਣੇ ਕੁਛ ਦੇਵਾਂਗੇ, ਦਿੱਤਾ ਕਿਸੇ ਨੂੰ ਕੁਛ ਨਹੀਂ। ਪਿੰਡ ਵੀ ਚਾਰ ਸਿਆੜ ਹੈਗੇ ਆ, ਥੋੜ੍ਹਾ ਜਿਹਾ ਠੇਕਾ ਮਾਂ ਨੂੰ ਦਿੰਦੇ ਆ, ਥੋੜ੍ਹਾ ਜਿਹਾ ਠੇਕਾ ਉਹ 'ਚੋਂ ਬਾਹਲਾ ਨਹੀਂ, ਦੂਜਾ ਆਪ ਲੈ ਜਾਂਦੇ ਆ, ਮਾਂ ਨੂੰ ਦਿੰਦੇ ਆ ਥੋੜ੍ਹਾ ਜਿਹਾ ਠੇਕਾ। ਮੈਂ ਵੱਡੇ ਤੋਂ ਚਾਰ ਕੁਇੰਟਲ ਕਣਕ ਮੰਗੀ, ਮੰਗ ਬੈਠਾ, ਉਸ ਨੇ ਤਾਂ ਘਰ ਫਸਾਦ ਹੀ ਪਾ ਦਿੱਤਾ ਉਹਦੀ। ਜਦੋਂ ਮੈਂ ਉਹਨੂੰ ਕਿਹਾ, ਝਗੜੇ ਤੇ ਝਗੜਾ, ਆਖੇ ਤਕੜੇ ਦਾ ਸੱਤੀ ਵੀਹੀਂ ਸੌ। ਮੈਂ ਮਾੜਾ ਬਹਿ ਜਾਨਾ ਚੁੱਪ ਕਰਕੇ। ਮੈਂ ਉਸ ਨੂੰ ਲਗਾਤਾਰ ਸੁਣਨਾ ਚਾਹੁੰਦਾ ਸੀ। ਉਹ ਲਿਖਾਰੀ ਕਹਿੰਦਾ, ਮੈਂ ਕਿਹੜਾ ਕੋਈ ਪੁੱਤ ਐ, ਧੀਆਂ ਵਾਲਾ ਹਾਂ, ਮਾੜਾ ਹਾਂ, ਮੇਰੀ ਵੀ ਕੋਈ ਜੜ ਹੁੰਦੀ ਅਮਰੀਕਾ ਵਾਲੇ ਦੀ, ਅਮਰੀਕੀ ਅਤੇ ਫੈਂਸਰ ਦੀ ਫੈਂਸਰੀ ਧੱਕ ਦੇਣੀ ਸੀ। ਕਹਿੰਦਾ ਜੇ ਕਿਤੇ ਮੈਂ ਵੀ ਘਰੋਂ ਸਰਦਾ ਹੁੰਦਾ, ਪਰ ਰੱਬ ਵੀ ਮਾੜੇ ਦੀ ਨਹੀਂ ਸੁਣਦਾ। ਸੱਚੀ ਗੱਲ ਏ, ਜਦੋਂ ਕਿਸਮਤ ਦੀ ਹੀ ਹਾਰ ਦੇ ਜਾਏ, ਕੀ ਲੈਣਾ ਲੜ ਕੇ। ਕਹਿੰਦਾ ਮੈਂ ਉਹਨਾਂ ਨਾਲ ਕੀ ਲੈਣਾ ਲੜ ਕੇ, ਜਦੋਂ ਮੇਰੀ ਕਿਸਮਤ ਹੀ ਮੈਨੂੰ ਹਾਰ ਦੇਈ ਜਾਂਦੀ ਹੈ। ਕਦੀ ਕਹਿ ਛੱਡਦੇ ਨੇ ਇਸ ਨੇ ਹਿੱਸਾ ਲੈ ਕੇ ਕੀ ਕਰਨਾ, ਇਹ ਤਾਂ ਕੁੜੀਆਂ ਹੀ ਆ ਇਹਦੇ, ਇਹਦੇ ਤਾਂ ਕੁੜੀਆਂ ਹੀ ਐ, ਇਹਦੇ ਜਵਾਈਆਂ ਨੇ ਲੈ ਜਾਣੀਆਂ ਪੈਲੀ ਪੂਲੀ, ਤਾਂ ਇਹਨੂੰ ਕਾਹਦਾ ਦੇਈਏ ਹਿੱਸਾ। ਸਾਲੀਆਂ ਛੋਟੀਆਂ ਛੋਟੀਆਂ ਗੱਲਾਂ ਉੱਦਾਂ ਵੱਡੇ ਵੱਡੇ ਬਣੀ ਫਿਰਦੇ ਨੇ ਕੰਜਰ ਕਿਸੇ ਥਾਂ ਦੇ। ਮਾਂ ਕੰਮ ਕਰਦੀ ਹੈ ਚੌਂ ਘਰਾਂ ਵਿੱਚ, ਹਾ ਹਾ ਹਾ, ਬੱਲੇ ਬੱਲੇ। ਮੈਂ ਬਥੇਰਾ ਰੋਕਦਾ ਬਈ ਤੇਰੇ ਪੁੱਤ ਵੱਡੇ ਨੇ, ਉਹ ਤਾਂ ਝਾਟੇ ਖਾਂ, ਤੂੰ ਨਾ ਉਹਨਾਂ ਦੇ ਝਾਟੇ ਖਾਂ ਤਾਂ ਨਾ ਪਾ, ਪਰ ਮਾਂ ਕੀ ਕਰੇ। ਇੱਕ ਵਾਰ ਲੈ ਗਿਆ ਬੇਬੇ ਨੂੰ ਆਪਦੇ ਕੋਲੇ, ਪਰ ਬੇਬੇ ਉੱਥੋਂ ਰੋਂਦੀ ਆਈ, ਕਹਿੰਦੀ ਹਾਂ ਮੈਨੂੰ ਕਹਿੰਦਾ ਤੇਰੇ ਕੋਲ ਤਾਂ ਬਦਬੂ ਆਉਂਦੀ ਆ। ਮਾਂ ਤਾਂ ਜੱਗੋਂ ਤੇਰ੍ਹਵੀਂ ਕਰਵਾ ਕੇ ਚੌਥੇ ਦਿਨ ਹੀ ਮੁੜ ਆਈ ਅਤੇ ਰੋਣੋਂ ਨਾ ਹਟੇ। ਆਖੇ ਜਿਹਨੇ ਜੰਮਿਆ ਜਾਇਆ, ਪੜ੍ਹਾਇਆ ਲਿਖਾਇਆ, ਅਮਰੀਕਾ ਵਾਲਾ ਕਰਿਆ, ਉਹਦੇ ਕੋਲੋਂ ਅੱਜ ਤੈਨੂੰ ਬਦਬੂ ਆਉਂਦੀ ਆ। ਮਾਂ ਐਂ ਉੱਚੀ ਉੱਚੀ ਰੋਵੇ, ਕਹਿੰਦੀ ਮੈਨੂੰ ਤਾਂ ਐਂ ਘਰੋਂ ਕੱਢਤਾ ਅਮਰੀਕਾ ਵਾਲੇ ਨੇ, ਜਾਂ ਤੇਰੇ ਕੋਲ ਤਾਂ ਮੁਸ਼ਕ ਆਉਂਦਾ। ਉਹਦੇ ਘਰ ਵਾਲੀ ਆਦੀ ਦੋਨਾਂ ਦੀ ਦੋਨਾਂ ਨੇ ਕੱਢਤਾ। ਅਮਰੀਕਾ ਵਾਲੇ ਦੀ ਸੁਣ ਲਾ, ਪਿੱਛੇ ਜਿਹੇ ਸਾਉਣ ਭਾਦੋਂ 'ਚ ਆ ਗਿਆ, ਬਾਲਿਆਂ ਦੀ ਸੱਤ ਚੋਵੇ, ਆਖੇ ਮੈਂ ਲੈਂਟਰ ਪਾ ਦੂੰ। ਸਹੁਰੀ ਦਾ ਤਿੰਨ ਵਾਰੀ ਆ ਕੇ ਮੁੜ ਗਿਆ, ਕੰਜਰ ਦਾ ਲੈਂਟਰ ਨਹੀਂ ਪਿਆ। ਪਿੰਡ ਆਵੇ ਤਾਂ ਮਾਂ ਕੋਲ ਨਹੀਂ ਆਉਂਦਾ, ਪਿੰਡ ਜੇ ਆਉਂਦਾ ਮਾਂ ਕੋਲ ਨਹੀਂ ਆਉਂਦਾ। ਪਿੱਛੇ ਜੇ ਆਇਆ ਸੀ ਅਤੇ ਮੁੰਡੇ ਦਾ ਵਿਆਹ ਕਰਨ, ਮੰਨਿਆ ਮੈਂ ਰਿਕਸ਼ੇ ਵਾਲਾ ਕੰਜਰ, ਕੰਜਰ ਨੇ ਮਾਂ ਨੂੰ ਬੁਲਾਇਆ ਵੀ ਨਹੀਂ ਉਹਨੇ। ਮੈਨੂੰ ਤਾਂ ਕਹਿੰਦਾ ਕੀ ਬੁਲਾਉਣਾ ਸੀ, ਉਹਨੇ ਮਾਂ ਨੂੰ ਵੀ ਨਹੀਂ ਬੁਲਾਇਆ। ਕਿਉਂ? ਉਹ ਕਹਿੰਦਾ ਵੀ ਜੇ ਇਹ ਮੇਰੇ ਘਰੇ ਆਉਣਗੇ ਲੋਕ ਕਹਿਣਗੇ ਯਾਰ ਇਹਨਾਂ ਦੀ ਮਾਂ ਇਹ ਜੀ, ਇਹਦਾ ਭਰਾ ਇਹ ਜਿਹਾ। ਉਹ ਸਹੁਰੇ ਉਹਦੀ ਮਦਦ ਕਰਕੇ ਉਹਨੂੰ ਚੰਗੇ ਕੱਪੜੇ ਸਮਾ ਦੇ, ਉਹਦਾ ਚੰਗਾ ਘਰ ਸੋਹਣਾ ਪਾ ਦੇ, ਦੋ ਕਮਰੇ 'ਚ ਰਹੇ ਬੈਠੇ, ਤੇਰੇ ਘਰੇ ਆਵੇ ਜਾਵੇ, ਤੇਰਾ ਭਰਾ ਹੈ। ਨਹੀਂ ਵੀ ਇਹਦਾ ਰਿਕਸ਼ੇ ਵਾਲਾ, ਮੈਨੂੰ ਵੀ ਨਹੀਂ ਬੁਲਾਇਆ। ਮੈਂ ਕਹਿੰਦਾ ਤੁਸੀਂ ਕਾਹਦੇ ਵੱਡੇ ਹੋ, ਮੈਂ ਤਾਂ ਮੰਨਿਆ ਸ਼ਰੀਕ, ਮੇਰੀ ਮਦਦ ਕਿਸੇ ਨੇ ਕੀ ਕਰਨੀ। ਉਹ ਕੰਜਰੋ ਮਾਂ ਦੇ ਹੱਥੀਂ ਤਾਂ ਕਦੇ ਕਦਾਈ ਕੋਈ ਧੇਲਾ ਧਰ ਦਿਆ ਕਰੋ।
ਵੱਡਾ ਤਾਂ ਟਾਈਮ ਹੀ ਸਿਰ ਮਰ ਗਿਆ, ਜਿਹੜਾ ਬੁੜਾ ਸੀ ਉਹਦਾ ਟਾਈਮ ਸਿਰ ਮਰ ਗਿਆ। ਕਹਿੰਦਾ ਨਹੀਂ, ਹਾਲਤ ਉਹਦੀ ਵੀ ਭੈੜੀ ਹੋਣੀ ਸੀ ਬੁੜੇ ਦੀ ਸਾਡੇ ਦੀ। ਵੀਰੂ ਬੋਲਿਆ, ਕਹਿੰਦਾ ਮੇਰਾ ਪਿਓ ਤਾਂ ਪਹਿਲਾਂ ਹੀ ਮਰ ਗਿਆ, ਪਰ ਚੰਗਾ ਹੋਇਆ, ਕਹਿੰਦਾ ਨਹੀਂ ਬੁੜੇ ਨੇ ਵੀ ਸਾਡੇ ਨੇ ਧੱਕੇ ਖਾਣੇ ਸੀ ਯਾਰ। ਸਰੀਰ ਕੋਈ ਵੱਡਾ ਨਹੀਂ ਹੁੰਦਾ। ਅਮਰੀਕਾ ਵਾਲੇ ਨੇ ਮਾਂ ਨੂੰ ਕਿਹਾ, ਤੇਰੇ ਲਈ ਪੱਚੀ ਹਜ਼ਾਰ ਤੀਹ ਹਜ਼ਾਰ ਕੀ ਚੀਜ਼ ਹੈ, ਵੀਰੂ ਦਾ ਕਰਜ਼ਾ ਦੇ ਦੇ। ਮਾਂ ਉਹਨੂੰ ਕਹਿੰਦੀ ਨਾ ਬਾਹਰਲੇ ਨੂੰ, ਕਹਿੰਦੀ ਵੀਰੂ ਦਾ ਕਰਜ਼ਾ ਲਾਹ ਦੇ ਪੱਚੀ ਤੀਹ ਹਜ਼ਾਰ, ਤੈਨੂੰ ਕੀ ਯਾਦ ਹੈ? ਕਹਿੰਦਾ ਕਿਉਂ ਮੇਰੇ ਤੋਂ ਪੁੱਛ ਕੇ ਲਾਇਆ ਉਹਨੇ? ਮੈਂ ਗਾਂ ਲਈ ਸੀ ਕੋਈ, ਮੈਂ ਕਿਉਂ ਕਰਜ਼ਾ ਲਾਵਾਂ ਉਹਦਾ? ਮੇਰੇ ਤੋਂ ਪੁੱਛ ਕੇ ਲਿਆ ਸੀ ਉਹਨੇ। ਜਦੋਂ ਆਹ ਗੱਲਾਂ ਕਹੀਆਂ ਸਾਧ ਸੰਗਤ, ਹੁਣ ਮੈਂ ਆਪਣੇ ਜਵਾਈਆਂ ਕੋਲੋਂ ਵੀ ਕਹਿੰਦਾ ਪੰਜ ਹਜ਼ਾਰ ਜਵਾਈ ਤੋਂ ਵੀ ਲਿਆ। ਉਹ ਕਹਿੰਦੇ ਪਾਪਾ ਭਰਾਵਾਂ ਕੋਲੋਂ ਲੈ ਲੈਂਦਾ, ਫੜ ਲੈਂਦਾ ਪੈਸੇ, ਤੇਰੇ ਭਰਾ ਇੱਕ ਅਮਰੀਕਾ 'ਚ, ਇੱਕ ਬਾਹਰ ਬਹੁਤ ਵੱਡਾ ਅਫਸਰ ਲੱਗਿਆ ਹੋਇਆ, ਤੂੰ ਉਹਨਾਂ ਤੋਂ ਫੜ ਲੈਂਦਾ। ਕਹਿੰਦਾ ਜਵਾਈ ਵੀ ਟਾਂਚਾਂ ਕਰਦੇ ਆ, ਹੁਣ ਲੋਕ ਵੀ ਟਾਂਚਾਂ ਕਰਦੇ ਆ। ਕਹਿੰਦਾ ਇੱਥੇ ਲੋਕ ਕਹਿੰਦੇ ਆ ਭਰਾ ਹੀ ਭਰਾਵਾਂ ਦੀਆਂ ਬਾਹਾਂ ਹੁੰਦੀਆਂ, ਲੋਕ ਐਂ ਕਹੀ ਜਾਂਦੇ ਭਰਾਵਾਂ ਦੀਆਂ ਬਾਹਾਂ ਹੁੰਦੀਆਂ। ਫੜ ਲੈਂਦਾ ਇਸ ਵੱਡੇ ਨੇ ਤੇਰੇ ਭਰਾ, ਬਗਾਨੇ ਪੁੱਤ ਕਿਹੜਾ ਮਿਹਣੇ ਤੋਂ ਹਟਦੇ ਨੇ। ਸਾਡਾ ਬੁੜਾ ਕਦੀ ਕਦੀ ਦਾਰੂ ਪੀ ਕੇ ਬੜੀ ਵੱਡੀ ਹੇਕ ਲਾ ਕੇ ਗਾਉਂਦਾ ਹੁੰਦਾ ਸੀ, ਆਖੇ ਭਾਈਆਂ ਬਾਝ ਨਾ ਮਸਲਜਾਂ ਸੋਹੰਦੀਆਂ ਨੇ ਤੇ ਭਾਈਆਂ ਬਾਝ ਨਾ ਬਹਾਰਾਂ ਹੁੰਦੀਆਂ, ਭਾਈ ਮਰਨ ਤੇ ਪੈਂਦੀਆਂ ਭੱਜ ਬਾਹਾਂ, ਉਹ ਭਾਈਆਂ ਬਾਝ ਕੋਈ ਨਾ ਬੇਲੀ ਯਾਰ ਨਹੀਂ। ਕਹਿੰਦਾ ਜਦੋਂ ਸਾਡਾ ਬੁੜਾ ਨਾ ਇਹ ਗਾਇਆ ਕਰੇ ਉਦੋਂ, ਕਹਿੰਦਾ ਹੁਣ ਮੈਨੂੰ ਪਤਾ ਲੱਗਦਾ ਯਾਰ ਵੀ ਉਹ ਗੱਲਾਂ ਉਦੋਂ ਹੁੰਦੀਆਂ ਹੋਣਗੀਆਂ, ਹੁਣ ਨਹੀਂ ਹੈ। ਮੈਨੂੰ ਤਾਂ ਸਮਝ ਨਹੀਂ ਆਈ ਕਿ ਵਾਰਿਸ ਸ਼ਾਹ ਕਿਹੜੇ ਭਾਈਆਂ ਦੀ ਗੱਲ ਕਰਦਾ। ਵਾਰਿਸ ਸ਼ਾਹ ਵੀ ਨਹੀਂ ਕਿਹਾ, ਬਾਰਿਸ਼ ਸ਼ਾਹ ਨੇ ਵੀ ਕਿਹਾ ਭਾਈਆਂ ਬਾਝ ਨਾ ਟੁੱਟ, ਜੇ ਬਾਹਾਂ ਟੁੱਟਦੀਆਂ ਭਾਈਆਂ ਬਾਝ, ਭਾਂ ਇੱਕ ਬਾਂਹ ਹੁੰਦੇ ਆ, ਫਲਾਨਾ ਹੁੰਦਾ, ਭਾਈਆਂ ਬਿਨਾਂ ਨਹੀਂ ਕੋਈ ਖੜ੍ਹਦਾ। ਕਹਿੰਦਾ ਮੈਨੂੰ ਤਾਂ ਵਾਰਿਸ ਸ਼ਾਹ ਵੀ ਕਹਿੰਦਾ ਝੂਠਾ ਲੱਗਦਾ, ਅੱਧੇ ਭਾਈ ਮਰਨ ਤੋਂ ਬਾਹਾਂ ਟੁੱਟ ਜਾਂਦੀਆਂ, ਇੱਥੇ ਤਾਂ ਬਾਂਹ ਤੋੜਨ ਵਾਲਾ ਹੀ ਭਰਾ ਵਾ ਸਭ ਤੋਂ ਮੂਹਰੇ ਹੁੰਦਾ, ਤੇਰੀਆਂ ਪੈਲੀ ਦੀਆਂ ਰਜਿਸਟਰੀਆਂ ਕਰਾਉਣ ਨੂੰ ਵੀ ਭਰਾ ਹੀ ਪਹਿਲਾਂ ਤਿਆਰ ਬੈਠਾ ਹੁੰਦਾ। ਬੱਸ ਚੱਲਦਿਆਂ ਦਾ ਨਾਂ ਗੱਡੀ ਆ, ਓਏ ਸਰਦਾਰ ਜੀ ਬੱਸ ਚੱਲਦੇ ਦਾ ਨਾਂ ਗੱਡੀ ਹੈ। ਪੈਸੇ ਵਾਲੇ ਦੀ ਤੂਤੀ ਬੋਲਦੀ ਆ ਥਾਂ ਥਾਂ, ਉੱਪਰ ਵਾਲੇ ਦੀ ਨਜ਼ਰ ਸਵੱਲੀ ਚਾਹੀਦੀ ਹੈ, ਤੰਦਰੁਸਤੀ ਚਾਹੀਦੀ। ਪਿੰਡ ਵਾਲੀ ਬੱਸ ਦਾ ਹਾਰਨ ਵੱਜਿਆ। ਉਹ ਲਿਖਾਰੀ ਕਹਿੰਦਾ ਮੈਂ ਉਹਦੀਆਂ ਗੱਲਾਂ ਸੁਣ ਸੁਣ ਕੇ ਪਾਗਲ ਹੋ ਗਿਆ ਯਾਰ, ਦੋ ਭਰਾ ਵੱਡੇ ਅਫਸਰ, ਭੈਣ ਵੀ, ਮਾਂ ਪੁੱਤ ਧੱਕੇ ਖਾਣ। ਮਾਂ ਨੇ ਕਿਤੇ ਕਹਿ ਤਾ ਯਾਰ ਕਰਜ਼ਾ ਹੀ ਪੱਚੀ ਤੀਹ ਕੁ ਹਜ਼ਾਰ ਹੈ, ਵੀਰੂ ਦਾ ਲਾਹ ਦਿਓ। ਕਹਿੰਦੇ ਸਾਨੂੰ ਪੁੱਛ ਕੇ ਚੜ੍ਹਾਇਆ ਸੀ।
ਅਤੇ ਉਹ ਇਹੋ ਜਿਹੀਆਂ ਗੱਲਾਂ ਕਰਦੇ ਆ। ਫਿਰ ਉਹ ਗਾਉਂਦੇ ਆ, ਕਹਿੰਦੇ ਭਰਾ ਕੇ ਭਰਾ ਹੀ ਭਰਾ, ਬਾਹਾਂ ਹੁੰਦੀਆਂ ਭਰਾਵਾਂ ਦੀਆਂ। ਉਹ ਪਤਾ ਫਿਰ ਆਖਰ 'ਤੇ ਕੀ ਕਹਿੰਦਾ? ਰਿਸ਼ਤੇ ਅਖੌਤੀ ਤੌਰ ਤੁਰਦੇ ਜਾ ਰਹੇ ਨੇ। ਮੈਂ ਸ਼ਾਇਦ ਵੀਰੂ ਵਾਂਗ ਪਿੱਛੇ ਰਹਿ ਗਿਆ ਸੀ। ਮੈਂ ਵੀ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲਣ ਲਈ ਕਿਹਾ, ਓਏ ਉੱਠ ਕੇ ਕੁਰਲਾਉਣ ਲਈ ਖੁਦਾ ਕੁਰਲਾ। ਕਹਿੰਦਾ ਮੈਂ ਵੀ ਆਖਿਆ, ਉਹ ਵਾਰਿਸ ਸ਼ਾਹ ਤੂੰ ਵੀ ਝੂਠ ਬੋਲ ਰਿਹਾ, ਕਿਹੜੇ ਭਰਾਵਾਂ ਦੀਆਂ ਗੱਲਾਂ ਕਰਦਾ? ਬਾਹਾਂ ਤੋੜਨ ਨੂੰ ਵੀ ਸਭ ਤੋਂ ਪਹਿਲਾਂ ਭਰਾ, ਜਾਇਦਾਦ ਲੈਣ ਨੂੰ ਵੀ ਸਭ ਤੋਂ ਪਹਿਲਾਂ ਭਰਾ ਬੈਠੇ ਹੁੰਦੇ ਆ। ਇਹ ਆ ਸਾਧ ਸੰਗਤ ਗੱਲਾਂ। ਅਤੇ ਅੱਜ ਕੱਲ੍ਹ ਕੋਈ ਕਿਸੇ ਦਾ ਕੁਛ ਨਹੀਂ ਕਰਦਾ, ਆਪਦੀ ਮਾਰ ਮਾਰ ਕੇ ਆਪ ਹੀ ਖਾਣੀ ਪੈਂਦੀ ਆ। ਆਪ ਬਾਈ ਕਮਾਈ ਕਰੋ, ਕਿਸੇ ਦੇ ਹੱਥਾਂ ਵੱਲ ਨਾ ਦੇਖੋ। ਕਿਸੇ ਦੇ ਹੱਥਾਂ ਵੱਲ ਦੇਖਦਾ ਦੇਖਦਾ ਬੰਦਾ ਪਿੱਛੇ ਰਹਿ ਜਾਂਦਾ, ਅੱਗੇ ਵਾਲੀ ਲਾਈਨ 'ਚ ਨਹੀਂ ਜਾਂਦਾ। ਜਦੋਂ ਆਪਾਂ ਆਪਦਾ ਕੰਮ ਅੱਗੇ ਵਧਾਵਾਂਗੇ, ਕਰਾਂਗੇ ਵੱਧ ਮਿਹਨਤ, ਫਿਰ ਰੱਬ ਮਿਹਨਤ ਦਾ ਮੁੱਲ ਦਿੰਦਾ ਹੀ ਦਿੰਦਾ। ਇਹ ਸੀ ਸਾਧ ਸੰਗਤ ਵੀਰੂ ਦਾ।